ਹਾਂ, ਤੁਹਾਡਾ ਫੇਰ ਇੱਕ ਵਾਰੀ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਚੈਨਲ ਦੇ ਉੱਪਰ। ਇੱਕ ਵਾਰੀ ਫੇਰ ਤੁਸੀਂ ਆਏ ਹੋ ਇੱਕ ਆਸ ਦੇ ਨਾਲ ਕਿ ਵੀਡੀਓ ਖਤਮ ਹੋਣ ਦੇ ਟਾਈਮ ਤੁਹਾਨੂੰ ਜਾਣਕਾਰੀ ਦੇ ਵਿੱਚ ਕੁਛ ਨਾ ਕੁਛ ਵਾਧਾ ਹੋਊਗਾ, ਕੁਛ ਨਾ ਕੁਛ ਸਿੱਖਣ ਨੂੰ ਮਿਲਿਆ ਹੋਊਗਾ ਨਵਾਂ, ਕੁਛ ਐਡ ਹੋਇਆ ਹੋਊਗਾ ਤੁਹਾਡੀ ਨੌਲੇਜ 'ਚ। ਤੇ ਮੈਂ ਆਇਆ ਇੱਕ ਵਾਰੀ ਫੇਰ ਇੱਕ ਕੋਸ਼ਿਸ਼ ਦੇ ਨਾਲ ਕਿ ਜਿਹੜਾ ਤੁਹਾਡਾ ਗੋਲ ਹੈਗਾ ਕਿ ਕੁਛ ਜਾਣਕਾਰੀ ਹਾਸਲ ਕਰਨਾ, ਉਹਦੇ ਵਿੱਚ ਮੈਂ ਤੁਹਾਡੀ ਹੈਲਪ ਕਰਾਂ। ਤਾਂ ਹੁਣ ਥੰਬਨੇਲ ਤੋਂ ਜਿਵੇਂ ਇੱਕ ਵਾਰੀ ਫੇਰ ਤੁਹਾਨੂੰ ਆਈਡੀਆ ਹੋ ਗਿਆ ਹੋਊਗਾ ਕਿ ਅੱਜ ਆਪਾਂ ਕਿਸ ਚੀਜ਼ ਬਾਰੇ ਗੱਲ ਕਰਨ ਲੱਗੇ। ਅੱਜ ਦੀ ਆਪਣੀ ਜਿਹੜੀ ਕਲਾਸ ਆ, ਇਹ ਬਹੁਤ ਹੀ ਇੱਕ ਸਪੈਸ਼ਲ ਆ, ਤੇ ਜਿਹਨੂੰ ਆਪਾਂ ਕਹਿ ਦਿੰਦੇ ਨੇ ਇੱਕ ਪੰਜਾਬੀ 'ਚ ਕਿ ਉਹ ਦਰਸ਼ਕਾਂ ਦੀ ਪੁਰਜੋਰ ਮੰਗ ਤੇ, ਤਾਂ ਇਹ ਵੀਡੀਓ ਹੈਗਾ ਦਰਸ਼ਕਾਂ ਦੀ ਪੁਰਜੋਰ ਮੰਗ ਤੇ, ਕਿਉਂਕਿ ਕਾਫੀ ਮੇਰੇ ਦੋਸਤ ਵੀਡੀਓ ਦੇ ਥੱਲੇ ਕਮੈਂਟ ਦੇ ਵਿੱਚ ਕਹਿ ਰਹੇ ਸੀਗੇ ਕਿ E T F ਬਾਰੇ ਜਾਂ ਮਿਊਚੁਅਲ ਫੰਡ ਬਾਰੇ, ਉਹਨਾਂ ਬਾਰੇ ਥੋੜ੍ਹੀ ਜਿਹੀ ਮਤਲਬ ਜਾਣਕਾਰੀ ਆਪਾਂ ਸ਼ੇਅਰ ਕਰੀਏ। ਹੁਣ ਪਹਿਲਾਂ ਆਪਾਂ ਗੱਲ ਕਰਾਂਗੇ ਮੇਨਲੀ E T F ਦੀ ਤੇ ਮਿਊਚੁਅਲ ਫੰਡ ਦੀ। ਸਟਾਕਸ ਦੀ ਗੱਲ ਇਹਨਾਂ ਨਾਲ ਜਿਹੜਾ ਸਟਾਕਸ ਦਾ ਕੰਪੈਰੀਜ਼ਨ ਆ ਕਿ ਸ਼ੇਅਰ ਮਾਰਕੀਟ 'ਚ ਇਨਵੈਸਟ ਕਰੀਏ ਜਾਂ ਮਿਊਚੁਅਲ ਫੰਡ 'ਚ ਕਰੀਏ ਜਾਂ E T F 'ਚ ਕਰੀਏ, ਉਹ ਆਪਾਂ ਬਿਲਕੁਲ ਵੀਡੀਓ ਦੇ ਐਂਡ 'ਚ ਕਰਾਂਗੇ। ਉਹਦਾ ਕਾਰਨ ਕੀ ਆ? ਕਿਉਂਕਿ ਜਿਹੜੇ E T F ਤੇ ਮਿਊਚੁਅਲ ਫੰਡ ਨੇ, ਇਹ ਇਹ ਥੋੜ੍ਹੇ ਜ਼ਿਆਦਾ ਇੱਕੋ ਜਿਹੇ ਆ, ਠੀਕ ਹੋ ਗਿਆ ਨਾ? ਐਂ ਕਹਿ ਲਓ ਕਿ ਇਹ ਦੋਨੇ ਸਕੇ ਭਾਈ ਆ ਤੇ ਜਿਹੜਾ ਸਟਾਕ ਨੇ ਉਹ ਇਹਨਾਂ ਦੇ ਤਾਏ ਚਾਚੇ ਦੇ ਮੁੰਡੇ ਆ। ਪਹਿਲਾਂ ਆਪਾਂ ਇਹਨਾਂ ਦੋਨਾਂ ਨੂੰ ਹੀ ਦੇਖ ਲਈਏ, ਕਿਉਂਕਿ ਇਹ ਦੋਨੇ ਆਪਾਂ ਨੂੰ ਇੱਕੋ ਜਿਹੇ ਲੱਗ ਰਹੇ ਆ, ਇਹ ਦੋਨੇ ਆਪਾਂ ਨੂੰ ਕਨਫਿਊਜ਼ ਕਰ ਰਹੇ ਆ ਵੀ ਯਾਰ E T F ਵੀ ਆਲਮੋਸਟ ਉਹੀ ਚੀਜ਼ ਆ, ਮਿਊਚੁਅਲ ਫੰਡ ਵੀ। ਤਾਂ ਪਹਿਲਾਂ ਆਪਾਂ ਗੱਲ ਕਰੀਏ ਵੀ ਇੱਕੋ ਦਿਖ ਰਹੇ ਆ ਬਟ ਇੱਕੋ ਹੈ ਨਹੀਂਗੇ, ਤਾਂ ਕਿਉਂ ਨਹੀਂ ਹੈਗੇ, ਕਿਹੜੇ ਕਿਹੜੇ ਕਾਰਨ ਹੈਗੇ ਆ ਜਿਹੜੇ ਇਹਨਾਂ ਨੂੰ ਅੱਡ ਅੱਡ ਕਰਦੇ ਆ, ਪਹਿਲਾਂ ਆਪਾਂ ਉਹਨਾਂ ਦੀ ਗੱਲ ਕਰਦੇ ਆ। ਹੁਣ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਆ E T F ਦੀ, ਕਿਉਂਕਿ ਸ਼ੇਅਰ ਸ਼ੇਅਰ ਬਾਰੇ ਵੀ ਥੋੜ੍ਹਾ ਆਈਡੀਆ ਹੁੰਦਾ ਨਾ ਕਿ ਸ਼ੇਅਰ ਕੀ ਹੈ। ਇੱਕ ਕੰਪਨੀ ਨੂੰ ਆਪਾਂ ਬਾਏ ਕਰ ਲੈਂਦੇ ਹਾਂ, ਕੁਛ ਹੱਦ ਤੱਕ ਉਹਦੀ ਥੋੜ੍ਹੀ ਬਹੁਤ ਹਿੱਸੇਦਾਰੀ ਲੈ ਲੈਂਦੇ ਹਾਂ, ਭਾਵੇਂ ਜਿੰਨੀ ਮਰਜ਼ੀ ਛੋਟੀ ਅਮਾਊਂਟ ਦੇ ਵਿੱਚ ਹੈਗੀ ਆ, ਬਟ ਉਹ ਹੁੰਦੀ ਸਿਰਫ ਇੱਕ ਹੀ ਕੰਪਨੀ ਦੇ ਨਾਲ ਰਿਲੇਟਡ ਆ, ਇੱਕ ਐਂਟੀਟੀ ਹੁੰਦੀ ਆ। ਤਾਂ ਉਹ ਹੋ ਗਿਆ ਸਟਾਕ। ਮਿਊਚੁਅਲ ਫੰਡਸ ਬਾਰੇ ਵੀ ਆਪਾਂ ਨੂੰ ਥੋੜ੍ਹਾ ਆਈਡੀਆ ਹੁੰਦਾ। ਪਹਿਲਾਂ ਆਪਾਂ ਗੱਲ ਸਟਾਰਟ ਅੱਜ ਕਰਾਂਗੇ E T F ਤੋਂ। E T F ਕੀ ਚੀਜ਼ ਆ? E T F ਕਿਹਦੇ ਜ਼ਿਆਦਾ ਕਲੋਜ਼ ਆ, ਸ਼ੇਅਰਸ ਦੇ ਜ਼ਿਆਦਾ ਕਲੋਜ਼ ਨੇ ਜਾਂ ਮਿਊਚੁਅਲ ਫੰਡਸ ਦੇ ਜ਼ਿਆਦਾ ਕਲੋਜ਼ ਨੇ? ਐਕਚੁਅਲੀ E T F ਜਿਹੜੇ ਆ ਉਹ ਹਾਂ ਉਹ ਮਿਊਚੁਅਲ ਫੰਡ ਦੇ ਜ਼ਿਆਦਾ ਕਲੋਜ਼ ਨੇ ਸ਼ੇਅਰਾਂ ਦੇ ਨਾਲੋਂ, ਕਿਉਂਕਿ ਜਿਹੜਾ E T F ਵੀ ਆ ਨਾ, ਇਹ ਇੱਕ ਤਰ੍ਹਾਂ ਨਾਲ ਕਲੈਕਟਿਵ ਐਸੈਟ ਹੈ, ਮਤਲਬ ਕਾਫੀ ਸਾਰੀਆਂ ਅੱਡ ਅੱਡ ਚੀਜ਼ਾਂ, ਕਾਫੀ ਐਂਟੀਟੀ ਇਕੱਠੀਆਂ ਆਪਾਂ ਜਦੋਂ ਕਰ ਦਿੰਦੇ ਆ ਤਾਂ E T F ਬਣ ਜਾਂਦਾ। ਜਿਵੇਂ ਸ਼ੇਅਰਸ ਦੇ ਵਿੱਚ ਸਿਰਫ ਆਪਾਂ ਜੇ ਹੁਣ ਆਪਾਂ ਕਹਿ ਦਈਏ ਕਿ ਮੈਂ ਟਾਟਾ ਮੋਟਰਸ ਦਾ ਸ਼ੇਅਰ ਲਿਆ ਜਾਂ ਮਰੂਤੀ ਦਾ ਸ਼ੇਅਰ ਲਿਆ, ਤਾਂ ਉਹ ਇੱਕ ਹੀ ਕੰਪਨੀ ਹੋ ਗਈ ਨਾ। ਬਟ ਜਦੋਂ ਆਪਾਂ ਮਿਊਚੁਅਲ ਫੰਡ ਦੇ ਵਿੱਚ ਇਨਵੈਸਟ ਕਰਦੇ ਹਾਂ, ਆਪਾਂ ਪੈਸੇ ਲਾਉਂਦੇ ਹਾਂ ਮਿਊਚੁਅਲ ਫੰਡ, ਤਾਂ ਉਸ ਮਿਊਚੁਅਲ ਫੰਡ ਦੇ ਵਿੱਚ ਅੱਗੇ ਉਹਨਾਂ ਨੇ ਬਹੁਤ ਸਾਰੀ ਜਗ੍ਹਾ ਦੇ ਉੱਪਰ ਉਹ ਚੀਜ਼ਾਂ ਬਾਏ ਕੀਤੀਆਂ ਹੁੰਦੀਆਂ। ਉਸੇ ਤਰ੍ਹਾਂ ਹੀ E T F ਆ। E T F ਵੀ ਬਹੁਤ ਹੀ ਜ਼ਿਆਦਾ ਉਹਦੇ ਵਿੱਚ ਵੀ ਐਸੈਟ ਹੁੰਦੇ ਆ ਅੱਡ ਅੱਡ ਤਰ੍ਹਾਂ ਦੇ, ਨਾ ਕਿ ਸਿਰਫ ਕਿ ਐਵੇਂ ਕਿ ਵੀ ਆਪਾਂ ਸਿਰਫ ਇੱਕ ਗੋਲਡ ਗੋਲਡ ਲੈ ਲਿਆ ਜਾਂ ਇਕੱਲਾ ਸਿਲਵਰ ਲੈ ਲਿਆ ਜਾਂ ਕਿਸੇ ਕੰਪਨੀ ਦੇ ਸ਼ੇਅਰ ਲੈ ਲਏ, ਠੀਕ ਹੋ ਗਿਆ ਨਾ? ਉਹ ਹੁੰਦਾ E T F। ਅਤੇ E T F ਦੀ ਫੁੱਲ ਫਾਰਮ ਹੁੰਦੀ ਹੈ ਐਕਸਚੇਂਜ ਟ੍ਰੇਡਡ ਫੰਡ। ਹੁਣ ਪਹਿਲਾ ਜਿਹੜਾ ਆਪਣਾ ਪਾਰਟ ਹੋਊਗਾ ਆਪਣੇ ਵੀਡੀਓ ਦਾ, ਉਹਦੇ ਵਿੱਚ ਆਪਾਂ ਪਹਿਲਾਂ ਗੱਲ ਕਰਾਂਗੇ ਮਿਊਚੁਅਲ ਫੰਡ ਤੇ E T F ਦਾ ਆਪਸ ਦੇ ਵਿੱਚ ਡਿਫਰੈਂਸ ਕੀ, ਕਿਹੜੀ ਕਿਹੜੀ ਜਗ੍ਹਾ ਦੇ ਉੱਪਰ ਇਹ ਇੱਕ ਦੂਸਰੇ ਤੋਂ ਡਿਫਰੈਂਟ ਨੇ। ਕਿਉਂਕਿ ਸ਼ੇਅਰਸ, ਜਿਵੇਂ ਮੈਂ ਤੁਹਾਨੂੰ ਹੁਣੇ ਬੋਲਿਆ, ਥੋੜ੍ਹਾ ਬਿਲਕੁਲ ਹੀ ਡਿਫਰੈਂਟ ਨੇ, ਉਹ ਸਿਰਫ ਇੱਕ ਹੀ ਕੰਪਨੀ ਆ। ਇਹ ਹੈਗੇ ਆ ਇੱਕ ਐਂਟੀਟੀ ਬਣ ਜਾਂਦੀ ਆ ਜਦੋਂ ਬਹੁਤ ਸਾਰੇ ਐਸੈਟ ਨੂੰ ਉਹ ਇਕੱਠਾ ਕਰਦਾ। ਪਰ ਹੁਣ ਮਿਊਚੁਅਲ ਫੰਡ ਤੇ E T F ਦਾ ਆਪਸ 'ਚ ਫਰਕ ਕੀ ਆ? ਸਭ ਤੋਂ ਪਹਿਲਾ ਫਰਕ <clears throat> ਸਭ ਤੋਂ ਪਹਿਲਾ ਫਰਕ ਦੋਨਾਂ ਦਾ ਇਹ ਹੈਗਾ ਕਿ ਜਿਵੇਂ E T F ਨੇ, E T F ਦੀ ਇੱਕ ਐਂਟੀਟੀ ਬਣਦੀ ਆ ਜਿਹੜੀ ਕਿ <coughs> ਸੌਰੀ ਇੱਕ ਸ਼ੇਅਰ ਦੀ ਤਰ੍ਹਾਂ ਹੀ ਸਟਾਕ ਐਕਸਚੇਂਜ ਦੇ ਵਿੱਚ ਹੀ ਟ੍ਰੇਡ ਹੁੰਦੀ ਆ। ਸਵਾ ਨੌ ਵਜੇ ਮਾਰਕੀਟ ਖੁੱਲ੍ਹਦੀ ਆ, ਸਾਢੇ ਤਿੰਨ ਵਜੇ ਮਾਰਕੀਟ ਬੰਦ ਹੁੰਦੀ ਹੈ। ਜਿਵੇਂ ਆਪਾਂ ਕੋਈ ਸ਼ੇਅਰ ਨੂੰ ਬਾਏ ਸੈਲ ਕਰਦੇ ਹਾਂ, ਉਸੇ ਤਰ੍ਹਾਂ ਹੀ E T F ਨੂੰ ਵੀ ਆਪਾਂ ਸਵਾ ਨੌ ਵਜੇ ਤੋਂ ਸਾਢੇ ਤਿੰਨ ਵਜੇ ਤੱਕ ਬਾਏ ਤੇ ਸੈਲ ਕਰ ਸਕਦੇ। ਠੀਕ ਹੋ ਗਿਆ। ਬਟ ਹੁਣ ਇੱਥੇ ਇੱਕ ਫਰਕ ਕੀ ਆ? ਜਿਵੇਂ ਹੁਣ ਜਿਵੇਂ ਚਲੋ ਮਰੂਤੀ ਦੀ ਗੱਲ ਕਰਦੇ ਹਾਂ ਨਾ, ਕਿ ਮਰੂਤੀ ਦਾ ਸ਼ੇਅਰ ਆ, ਉਹ ਕਿਹਦੇ ਦਮ ਤੇ ਚੱਲੂਗਾ? ਇਕੱਲੇ ਮਰੂਤੀ ਦੇ ਦਮ ਤੇ ਚੱਲੂਗਾ। ਉਹਨੂੰ ਮਹਿੰਦਰਾ ਨਾਲ ਕੋਈ ਮਤਲਬ ਨਹੀਂ, ਉਹਨੂੰ ਟੋਇਟਾ ਨਾਲ ਮਤਲਬ ਨਹੀਂ, ਉਹਨੂੰ ਕਿਸੇ ਹੋਰ ਨਾਲ ਕੋਈ ਮਤਲਬ ਨਹੀਂ। ਠੀਕ ਹੋ ਗਿਆ ਨਾ? ਜੇ ਤੁਸੀਂ ਮਰੂਤੀ ਦਾ ਸ਼ੇਅਰ ਲਿਆ ਤਾਂ ਉਹ ਬਸ ਮਰੂਤੀ ਤੇ ਹੀ ਰਹੂਗਾ। ਜੇ ਮਰੂਤੀ ਵਾਲੇ ਚੰਗਾ ਕਰ ਰਿਹਾ ਤਾਂ ਸ਼ੇਅਰ ਵੱਧ ਜਾਊਗਾ, ਜੇ ਕੋਈ ਨੈਗੇਟਿਵ ਨਿਊਜ਼ ਆਈ ਆ, ਸ਼ੇਅਰ ਘਟ ਜਾਊਗਾ। ਬਟ E T F ਦੇ ਵਿੱਚ ਕੀ ਆ? E T F ਐਂ ਸਮਝ ਲਓ ਕਿ ਜਿਵੇਂ ਇੱਕ ਸ਼ੇਅਰ ਇੱਕ ਕੌਲੀ ਆ ਸਟਾਕ ਪ੍ਰਾਈਸ, ਉਹਦੇ ਵਿੱਚ ਸਿਰਫ ਇੱਕੋ ਹੀ ਤਰ੍ਹਾਂ ਦੀ ਸਬਜ਼ੀ ਹੋਊਗੀ ਨਾ, ਜਾਂ ਇੱਕੋ ਹੀ ਇੱਕੋ ਹੀ ਖੀਰ ਹੋਊਗੀ ਜਾਂ ਇੱਕ ਦਾਲ ਹੋਊਗੀ, ਇੱਕ ਹੀ ਹੋਊਗੀ। ਜਿਹੜੀ E T F ਤੇ ਮਿਊਚੁਅਲ ਫੰਡ ਨੇ, ਉਹ ਉਹ ਇੱਕ ਥਾਲ ਆ। ਠੀਕ ਹੋ ਗਿਆ? ਉਹਦੇ 'ਚ ਅੱਡ ਅੱਡ ਚੀਜ਼ਾਂ ਪਈਆਂ ਨੇ ਇਸ ਤਰ੍ਹਾਂ। ਬਟ E T F ਜਿਹੜਾ ਵਾ ਹੁਣ ਉਹ ਕੀ ਆ? ਬਟ ਉਹ ਇੱਕ ਥਾਲ ਜੁੜ ਕੇ ਇੱਕ ਚੀਜ਼ ਬਣ ਜਾਂਦਾ। ਇਹ ਫਰਕ ਆ E T F ਦਾ ਸ਼ੇਅਰ ਪ੍ਰਾਈਸ ਨਾਲ, ਸ਼ੇਅਰਸ ਦੇ ਨਾਲੋਂ, ਸਟਾਕਸ ਨਾਲੋਂ ਤੇ ਮਿਊਚੁਅਲ ਫੰਡ ਦੇ ਨਾਲੋਂ। ਮਤਲਬ ਕਿਤੇ ਨਾ ਕਿਤੇ ਇਹ ਦੋਨਾਂ ਦੇ ਵਿਚਕਾਰ ਦੀ ਕੋਈ ਚੀਜ਼ ਬਣ ਜਾਂਦੀ ਹੈ E T F। ਹੁਣ E T F mutual fund ਤੋਂ ਕਿਵੇਂ ਡਿਫਰੈਂਟ ਨੇ? E T F ਆਪਾਂ ਹੁਣੇ ਇੱਕ ਪਹਿਲੇ ਦੀ ਗੱਲ ਕੀਤੀ ਆ ਕਿ ਮਿਊਚੁਅਲ ਫੰਡਸ ਨੂੰ ਆਪਾਂ ਸਟਾਕ ਦੀ ਤਰ੍ਹਾਂ ਟ੍ਰੇਡ ਨਹੀਂ ਕਰ ਸਕਦੇ, ਕਿ ਜਿਵੇਂ ਆਪਾਂ ਡੇਲੀ ਬਾਏ ਕਰ ਲਿਆ, ਸੈੱਲ ਕਰਤਾ, ਮਿਊਚੁਅਲ ਫੰਡ ਨੂੰ ਉਵੇਂ ਆਪਾਂ ਨਹੀਂ ਕਰ ਸਕਦੇ। ਠੀਕ ਹੋ ਗਿਆ? ਉਹ ਤੁਹਾਨੂੰ ਸਟਾਕ ਐਕਸਚੇਂਜ 'ਚ ਨਹੀਂ ਮਿਲਦੇ, E T F ਮਿਲਦੇ ਆ। ਤਾਂ ਪਹਿਲਾ ਡਿਫਰੈਂਸ ਹੋ ਗਿਆ। ਦੂਸਰਾ ਡਿਫਰੈਂਸ ਇਹਨਾਂ ਦਾ ਇਹ ਹੋ ਗਿਆ ਕਿ ਜਿਹੜੀ ਕੋਸਟ ਆ, ਠੀਕ ਹੋ ਗਿਆ ਨਾ, ਐਕਸਪੈਂਸਿਵ ਨੇ, ਉਹ ਮਿਊਚੁਅਲ ਫੰਡ ਦੇ ਜ਼ਿਆਦਾ ਰਹਿੰਦੇ ਆ। ਸਰਵਿਸ ਐਕਸਪੈਂਸਸ ਜਿਹੜੇ ਹੁੰਦੇ ਆ, ਉਹ ਮਿਊਚੁਅਲ ਫੰਡ ਦੇ ਜ਼ਿਆਦਾ ਹੁੰਦੇ ਆ, E T F ਦੇ ਘੱਟ ਹੁੰਦੇ ਆ। ਹੁਣ ਉਹਦਾ ਕਾਰਨ ਕੀ ਆ? ਆਪਾਂ ਕਾਰਨ ਵੀ ਸਮਝੀਏ ਉਹਦਾ। ਉਹਦਾ ਕਾਰਨ ਇਹ ਹੁੰਦਾ, ਜੇ ਤੁਸੀਂ ਕਿਸੇ ਵੀ ਮਿਊਚੁਅਲ ਫੰਡ ਦੇ ਵਿੱਚ ਇਨਵੈਸਟਮੈਂਟ ਕੀਤੀ ਹੋਈ ਆ ਤਾਂ ਤੁਹਾਨੂੰ ਬਹੁਤ ਤਰ੍ਹਾਂ ਦੀਆਂ ਸਰਵਿਸਿਜ਼ ਦਿੰਦੇ ਆ। ਠੀਕ ਹੋ ਗਿਆ? ਉਹ ਤੁਹਾਨੂੰ ਕੋਈ ਪਾਰਟਿਕੂਲਰ ਕੰਟੈਕਟ ਨੰਬਰ ਦੇਣਗੇ, ਤੁਸੀਂ ਕਿਸੇ ਜਗ੍ਹਾ ਕਸਟਮਰ ਕੇਅਰ ਕੋਈ ਸਮਥਿੰਗ ਲਾਈਕ that ਇਸ ਤਰ੍ਹਾਂ ਹੁੰਦਾ, ਤੁਸੀਂ ਫੋਨ ਕਰ ਸਕਦੇ ਹੋ, ਤੁਸੀਂ ਆਪਣੀ ਪੋਜੀਸ਼ਨ ਬਾਰੇ ਪਤਾ ਕਰ ਸਕਦੇ ਹੋ, ਉਹਨਾਂ ਦੀ ਉਸ ਟਾਈਮ ਦੀ ਹੋਲਡਿੰਗ ਪੋਰਟਫੋਲੀਓ ਬਾਰੇ ਪਤਾ ਕਰ ਸਕਦੇ ਹੋ, ਜਾਂ ਤੁਹਾਨੂੰ ਹੋਰ ਅੱਡ ਅੱਡ ਤਰ੍ਹਾਂ ਦੀਆਂ ਉਹ ਮਤਲਬ ਐਡਵਾਈਸ ਵਗੈਰਾ ਉਹ ਦਿੰਦੇ ਰਹਿੰਦੇ ਆ ਆਪਣਾ ਮਿਊਚੁਅਲ ਫੰਡ ਦੇ ਵਿੱਚ। ਤਾਂ ਇਹ ਹੋ ਗਈ ਉਹਨਾਂ ਦੀ ਸਰਵਿਸ। ਤਾਂ ਉਹਦੇ ਚਾਰਜਿਸ ਵੀ ਜ਼ਿਆਦਾ ਹੁੰਦੇ ਆ ਕਿਉਂਕਿ ਤੁਹਾਨੂੰ ਕੋਈ ਸਰਵਿਸ ਦੇ ਰਹੇ ਆ। E T F ਦੇ ਵਿੱਚ ਇਹੋ ਜਿਹਾ ਕੁਝ ਨਹੀਂ ਹੈਗਾ, ਉਹ ਤਾਂ ਜਿਵੇਂ ਦਾ ਤੁਸੀਂ ਸ਼ੇਅਰ ਲੈ ਲਿਆ, ਉਸ ਤਰ੍ਹਾਂ ਹੀ ਤੁਸੀਂ E T F ਲੈ ਲਿਆ। ਤਾਂ ਇਸੇ ਕਰਕੇ ਜਿਹੜਾ ਮਿਊਚੁਅਲ ਫੰਡ ਦੇ ਐਕਸਪੈਂਸਿਵ ਹੁੰਦੇ ਆ, ਉਹ ਆਪਣਾ E T F ਤੋਂ ਥੋੜ੍ਹੇ ਜ਼ਿਆਦਾ ਹੁੰਦੇ। ਹੁਣ ਇਸ ਤੋਂ ਅਗਲੀ ਗੱਲ ਕਰੀਏ, ਇਹਨਾਂ ਦਾ ਤੀਸਰਾ ਡਿਫਰੈਂਸ ਕੀ ਹੈਗਾ E T F ਦਾ ਤੇ ਮਿਊਚੁਅਲ ਫੰਡ ਦਾ? ਤੀਸਰਾ ਡਿਫਰੈਂਸ ਇਹ ਹੈਗਾ ਕਿ ਜਿਹੜੇ E T F ਨੇ, ਚਾਹੇ ਉਹ ਅਲੱਗ-ਅਲੱਗ ਮਤਲਬ ਡਾਈਵਰਸੀਫਾਈ ਹੁੰਦੇ ਆ, ਮਤਲਬ ਉਹਨਾਂ ਕੋਲ ਵੀ ਅਲੱਗ-ਅਲੱਗ ਐਸੈਟ ਹੁੰਦੇ ਆ, ਬਟ ਸਟਿਲ ਉਹ ਕੋਈ ਬਹੁਤ ਜ਼ਿਆਦਾ E T F ਡਾਈਵਰਸੀਫਾਈ ਨਹੀਂ ਹੁੰਦੇ। ਜਿਵੇਂ ਮੈਂ ਤੁਹਾਡੇ ਨਾਲ ਇੱਕ ਗੱਲ ਕੀਤੀ ਸੀ, ਇੱਕ ਡਾਇਨਾਸੌਰ ਵਾਲਾ ਵੀਡੀਓ ਹੈ ਮੇਰਾ, ਉਹ ਵੀ ਐਕਚੁਅਲੀ 'ਚ ਇੱਕ E T F ਆ, ਠੀਕ ਹੋ ਗਿਆ। M O N hundred ਹੈ ਜੋ, ਉਹ ਇੱਕ E T F ਹੈਗਾ। ਬਟ ਦੇਖੋ, ਉਹ ਵੀ ਮਤਲਬ ਵੀ ਉਹ ਜਿੱਥੇ ਵੀ ਜੇ ਅਲੱਗ-ਅਲੱਗ ਚੀਜ਼ਾਂ ਵੀ ਲੈਂਦੇ ਆ, ਉਹ ਫਿਰ ਵੀ ਕਿਤੇ ਨਾ ਕਿਤੇ ਇੱਕ ਦੂਸਰੀ ਦੇ ਨਾਲ ਮਿਲਦੀਆਂ ਜੁਲਦੀਆਂ, ਉਹਨਾਂ 'ਚ ਬਹੁਤ ਸਾਰੀ ਸਿਮਿਲੈਰਿਟੀ ਹੁੰਦੀ ਹੈ। ਜਿਵੇਂ ਉਹ, ਹਾਂ, ਮੈਂ ਉਹਦੀ ਗੱਲ ਕਰ ਰਿਹਾ ਸੀਗਾ M O N hundred ਦੀ, ਤਾਂ ਉਹਨਾਂ 'ਚ ਸਿਮਿਲੈਰਿਟੀ ਕੀ ਆ? ਉਹਨਾਂ ਨੇ ਇੱਕ ਹੀ ਤਰ੍ਹਾਂ ਦੇ ਸ਼ੇਅਰਸ ਨੂੰ ਟਾਰਗੇਟ ਕੀਤਾ ਹੋਇਆ। ਉਹਦੇ 'ਚ ਉਹ ਹੈਗੇ ਆ ਅਮਰੀਕਨ ਐਕਸਚੇਂਜ ਦੇ ਸ਼ੇਅਰ ਸਿਰਫ ਉੱਥੇ। ਕੋਈ ਹੋਰ E T F ਹੋਊਗਾ, ਉਹ ਪਾਰਟਿਕੂਲਰ ਜਿਵੇਂ ਐਨਰਜੀ ਸੈਕਟਰ ਨੂੰ ਹੀ ਟਾਰਗੇਟ ਕਰੂਗਾ। ਕੋਈ ਹੋਰ E T F ਹੋਊਗਾ, ਉਹ ਸਿਰਫ ਕੈਮੀਕਲਸ ਨੂੰ ਕਰੂਗਾ, ਜਾਂ ਕੋਈ ਹੋਰ ਹੋਊਗਾ, ਉਹ ਸਿਰਫ ਬੌਂਡਸ ਹੀ ਲੈਣਗੇ। ਐਸ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ, ਠੀਕ ਹੋ ਗਿਆ। ਮਤਲਬ ਜੇ ਤੁਸੀਂ ਕੋਈ ਵੀ E T F ਲਓਗੇ, ਉਹਦੇ ਵਿੱਚ ਵੀ ਹਾਂ ਕੰਪਨੀਆਂ ਬਹੁਤ ਜ਼ਿਆਦਾ ਹੋ ਜਾਣਗੀਆਂ, ਬਟ ਸੈਕਟਰ ਆਲਮੋਸਟ ਸਿਮਿਲਰ ਰਹੂਗਾ, ਇੱਕ ਹੀ ਸੈਕਟਰ ਰਹੂਗਾ, ਤਾਂ ਉਹਦੇ 'ਚ ਬਹੁਤ ਜ਼ਿਆਦਾ ਡਾਈਵਰਸਿਫਿਕੇਸ਼ਨ ਨਹੀਂ ਹੋਣੀ। ਪਰ ਮਿਊਚੁਅਲ ਫੰਡ ਦੇ ਵਿੱਚ ਉਹ ਬਹੁਤ ਜ਼ਿਆਦਾ ਡਾਈਵਰਸੀਫਾਈ ਕਰਦੇ, ਉਹਦੇ 'ਚ ਸ਼ੇਅਰਸ ਵੀ ਹੋ ਸਕਦੇ ਆ, ਉਹਦੇ 'ਚ ਬੌਂਡਸ ਵੀ ਹੋ ਜਾਣਗੇ, ਉਹਦੇ 'ਚ ਹੋਰ ਬਹੁਤ ਸਾਰਾ ਕੁਝ ਹੋਊਗਾ, ਉਹਦੇ 'ਚ ਗੋਲਡ ਦੇ ਵੀ ਕੁਛ ਨਾ ਕੁਛ ਇੱਧਰ ਉੱਧਰੋਂ ਚੀਜ਼ਾਂ ਹੋਣਗੀਆਂ, ਠੀਕ ਹੋ ਗਿਆ। ਇਸ ਤਰ੍ਹਾਂ ਹੈ ਮਿਊਚੁਅਲ ਫੰਡ ਦਾ ਫਰਕ ਤੇ E T F ਦਾ ਇੱਕ ਹੋਰ ਇਹ ਫਰਕ। ਹੁਣ ਆਪਾਂ ਅਗਲੀ ਗੱਲ ਕਰੀਏ ਕਿ E T F ਤੇ ਮਿਊਚੁਅਲ ਫੰਡ, ਇਹਨਾਂ ਦੋਨਾਂ ਦੇ ਵਿੱਚੋਂ ਥੋੜਾ ਰਿਸਕ ਵਾਲੇ ਪਾਸੇ ਕੌਣ ਜ਼ਿਆਦਾ ਜਾਂਦਾ ਵਾ, ਠੀਕ ਹੋ? ਕਿਉਂਕਿ ਜੋ ਜਿਹੜਾ ਵੀ ਨਵਾਂ ਇਨਵੈਸਟਰ ਆ, ਉਹ ਆਲਰੇਡੀ ਆਪਣੇ ਇੱਕ ਇਹੋ ਜਿਹੀ ਹਾਈਪ ਬਣੀ ਹੋਈ ਆ, ਇੱਕ ਆਪਣੇ ਸਮਾਜ 'ਚ ਇਹੋ ਜਿਹੀ ਇੱਕ ਹਊਆ ਕਹਿ ਲਓ, ਕੁਛ ਵੀ ਕਹਿ ਲਓ ਉਹਨੂੰ, ਗਲਤ ਸਹੀ ਜੋ ਵੀ, ਕਿ ਉਹ ਬਹੁਤ ਹੀ ਡਰਦਾ ਡਰਦਾ ਹੁੰਦਾ। ਸਭ ਤੋਂ ਪਹਿਲਾਂ ਪ੍ਰੋਫਿਟ ਨਾਲੋਂ ਉਹਦੇ ਦਿਮਾਗ ਦੇ ਵਿੱਚ ਇੱਕ ਚੀਜ਼ ਹੁੰਦੀ ਹੈ ਕਿ ਯਾਰ ਪ੍ਰੋਫਿਟ ਤਾਂ ਚਲੋ ਬਾਅਦ 'ਚ ਦੇਖ ਲਾਂਗੇ, ਮੈਂ ਆ ਤਾਂ ਗਿਆ, ਪੰਗਾ ਤਾਂ ਮੈਂ ਲੈ ਲਿਆ, ਕਿਤੇ ਮੇਰੇ ਪੈਸੇ ਡੁੱਬ ਨਾ ਜਾਣ, ਠੀਕ ਹੋ ਗਿਆ। ਤਾਂ ਇੱਕ ਰਿਸਕ ਦੀ ਗੱਲ ਕਰਨੀ ਬਹੁਤ ਜ਼ਰੂਰੀ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਵੀ E T F ਤੇ ਮਿਊਚੁਅਲ ਫੰਡ ਦੋਨਾਂ ਦੇ ਵਿੱਚੋਂ ਜ਼ਿਆਦਾ ਰਿਸਕੀ ਕਿਹੜਾ ਵਾ? ਤਾਂ E T F E T F mutual funds ਤੋਂ ਥੋੜੇ ਜਿਹੇ ਜ਼ਿਆਦਾ ਰਿਸਕੀ ਰਿਸਕ ਵਾਲੇ ਹੁੰਦੇ ਆ। ਹੁਣ ਉਹ ਕਿਉਂ ਹੁੰਦੇ ਆ, ਮੈਂ ਤੁਹਾਨੂੰ ਉਹਦਾ ਵੀ ਰੀਜ਼ਨ ਦੱਸ ਦਿੰਦਾ। ਜਿਹੜਾ E T F ਦਾ ਫੰਡ ਹੁੰਦਾ ਇੱਕ ਪਾਰਟਿਕੂਲਰ, ਠੀਕ ਆ, E T F ਦੇ E T F ਦੇ ਫੰਡ ਦੇ ਵਿੱਚ ਕੀ ਆ ਕਿ ਤੁਸੀਂ ਤਾਂ ਕੋਈ ਇੱਕ ਅਮਾਉਂਟ ਲਾਤੀ, ਬਟ ਉਹ ਫੰਡ ਕਿਵੇਂ ਗਰੋ ਕਰੂਗਾ? ਉਹ ਫੰਡ ਇਸ ਤਰ੍ਹਾਂ ਗਰੋ ਕਰੂਗਾ, ਜਿਹੜੇ ਉਹ E T F ਵਾਲੇ ਲੋਕ ਬੈਠੇ ਆ ਉੱਥੇ, ਉਹਨਾਂ ਨੇ ਉਹ ਫੰਡ ਨੂੰ ਗਰੋ ਕਰਨ ਲਈ ਬਹੁਤ ਸਾਰੀ ਬੋਰੋਡ ਮਨੀ ਲੈਣੀ ਆ, ਮਤਲਬ ਬੈਂਕਾਂ ਤੋਂ ਲੋਨ ਲੈਣਾ ਵਾ। ਤਾਂ ਉਸ ਫੰਡ ਨੂੰ ਚਲਾ ਰਹੇ ਆ ਲੋਨ ਤੋਂ, ਡੈਟ ਤੋਂ, ਠੀਕ ਹੋ ਗਿਆ। ਤਾਂ ਹੁਣ ਉਹ ਜੇ ਉਹਦੇ ਤੋਂ ਚਲਾ ਰਹੇ ਆ, ਤਾਂ ਫਿਰ ਉਹਦੇ ਵਿੱਚ ਥੋੜਾ ਰਿਸਕ ਵੀ ਜ਼ਿਆਦਾ ਰਹੂਗਾ, ਕਿਉਂਕਿ ਕਾਮਨ ਸੈਂਸ ਆ, ਜੇ ਤੁਸੀਂ ਕੋਈ ਵੀ ਚੀਜ਼ ਲੋਨ ਲੈ ਕੇ ਚਲਾ ਰਹੇ ਹੋ ਤਾਂ ਉਹ ਲੋਨ ਵਾਪਸ ਵੀ ਕਰਨਾ ਹੁੰਦਾ ਜਾਂ ਉਹ ਸਾਰਾ ਹੈਗੀ ਜਿਹੜੀ ਚੀਜ਼, ਇਹੀ ਚੀਜ਼ E T F ਨੂੰ ਥੋੜਾ ਰਿਸਕੀ ਬਣਾ ਦਿੰਦੀ ਹੈ। ਬਟ ਦੂਸਰੇ ਪਾਸੇ ਜਿਹੜੇ ਮਿਊਚੁਅਲ ਫੰਡ ਹੁੰਦੇ ਆ, ਮਿਊਚੁਅਲ ਫੰਡ ਇੰਨਾ ਜ਼ਿਆਦਾ ਬੋਰੋਡ ਮਨੀ ਉਹਦੇ 'ਚ ਨਹੀਂ ਲਾ ਲਾ ਸਕਦੇ। ਉਹਨਾਂ ਨੂੰ ਜਿਹੜੀ ਆਪਣੀ ਐਸੈਟ ਮੈਨੇਜਮੈਂਟ ਹੈਗੀ ਆ, ਉਹਦਾ ਐਸੈਟ ਜਿਹਨੂੰ ਰਿਸਕ ਮੈਨੇਜਮੈਂਟ ਕਹਿੰਦੇ ਆ, ਇੱਕ ਸਟ੍ਰਿਕਟਲੀ ਰੂਲ ਬਣਾਇਆ ਹੋਇਆ ਗਵਰਨਮੈਂਟ ਨੇ ਕਿ ਮਿਊਚੁਅਲ ਫੰਡ ਵਾਲਿਆਂ ਨੂੰ ਉਹਦੀ ਲੀਵਰੇਜ ਰੱਖਣੀ ਪਊਗੀ ਤਿੰਨ ਸੌ ਪਰਸੈਂਟ। ਤਿੰਨ ਸੌ ਪਰਸੈਂਟ ਜੇ ਤੁਸੀਂ ਲੋਨ ਲੈ ਰਹੇ ਹੋ ਤਾਂ ਤੁਹਾਡੇ ਕੋਲੇ ਤਿੰਨ ਸੌ ਪਰਸੈਂਟ ਦੀ ਉਹਦੀ ਮਤਲਬ ਉਹ ਰਿਸਕ ਨੂੰ ਕੰਟਰੋਲ ਕਰਨ ਦੀ ਕੈਪੇਬਿਲਿਟੀ ਹੋਣੀ ਚਾਹੀਦੀ ਹੈ ਤਿੰਨ ਸੌ ਪਰਸੈਂਟ ਤੱਕ ਦੀ, ਤਾਂ ਉਨੀ ਹੀ ਅਮਾਉਂਟ ਤੁਸੀਂ ਲਾ ਸਕਦੇ ਹੋ, ਉਸ ਤੋਂ ਬਾਅਦ ਤੁਸੀਂ ਅਮਾਉਂਟ ਨਹੀਂ ਲਾ ਸਕਦੇ। ਤਾਂ ਇਹ ਵਾਲੀ ਜਿਹੜੀ ਚੀਜ਼ ਹੈਗੀ ਆ, ਇਹ ਮਿਊਚੁਅਲ ਫੰਡ ਨੂੰ ਐਸੈਟ E T F ਦੇ ਨਾਲੋਂ ਥੋੜ੍ਹਾ ਜਿਹਾ ਸੇਫ ਕਰ ਦਿੰਦੀ। ਅਗਲਾ ਪੁਆਇੰਟ ਕੀ ਆ? ਅਗਲੀ ਕਿਹੜਾ ਪੁਆਇੰਟ ਹੈਗਾ ਕਿ ਜਿਹੜਾ E T F ਤੇ ਮਿਊਚੁਅਲ ਫੰਡ ਨੂੰ ਇੱਕ ਦੂਸਰੇ ਤੋਂ ਅੱਡ ਅੱਡ ਕਰਦਾ ਵਾ? ਉਹ ਇਹ ਹੈਗਾ ਕਿ ਜਿਹੜੇ ਮਿਊਚੁਅਲ ਫੰਡ ਆ, ਉਹਦੇ ਵਿੱਚ ਜਿਹੜੀ ਇਨੀਸ਼ੀਅਲ ਅਮਾਉਂਟ ਆ ਉਹ ਜ਼ਿਆਦਾ ਚਾਹੀਦੀ ਹੈ। ਮਤਲਬ ਜੇ ਤੁਸੀਂ ਇਹ ਕਹਿ ਰਹੇ ਹੋ ਕਿ ਮੈਂ ਮਿਊਚੁਅਲ ਫੰਡ 'ਚ ਇਨਵੈਸਟ ਕਰਨਾ, ਤਾਂ ਜਿਹੜੀ ਉਹਦੀ ਇਨੀਸ਼ੀਅਲ ਅਮਾਉਂਟ ਹੋਊਗੀ, ਜਿਹੜੀ ਤੁਹਾਨੂੰ ਪਹਿਲੀ ਵਾਰ 'ਚ ਪੈਸੇ ਦੇਣੇ ਪੈਣਗੇ, ਜਿਹੜੇ ਪੈਸੇ ਦੇ ਕੇ ਤੁਸੀਂ ਮਿਊਚੁਅਲ ਫੰਡ ਨੂੰ ਲੈ ਰਹੇ ਹੋ, ਉਹ 'ਚ ਇਨਵੈਸਟ ਕਰ ਰਹੇ ਹੋ, ਉਹ ਜ਼ਿਆਦਾ ਰਹਿੰਦੀ ਹੈ। ਹੁਣ ਉਹਦਾ ਵੀ ਕਾਰਨ ਪਿਛਲੇ ਪੁਆਇੰਟ ਦੇ ਵਿੱਚ ਆਪਾਂ ਇੱਕ ਤਰ੍ਹਾਂ ਨਾਲ ਕਵਰ ਕੀਤਾ, ਕਿਉਂਕਿ ਉਹਨਾਂ ਨੇ ਪੈਸਾ ਲੋਨ ਤਾਂ ਨਹੀਂ ਲੈ ਕੇ ਉੱਧਰ ਲਾਉਣਾ, ਉਹ ਤੁਹਾਡਾ ਹੀ ਪੈਸਾ ਲੱਗੂਗਾ। ਠੀਕ ਹੋ ਗਿਆ? ਤਾਂ ਇਸੇ ਕਰਕੇ ਉਹਨਾਂ ਨੂੰ ਤੁਹਾਡੇ ਤੋਂ ਪੈਸਾ ਜ਼ਿਆਦਾ ਚਾਹੀਦਾ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਪੈਸਾ ਗਰੋ ਕਰੇ ਤਾਂ ਤੁਹਾਨੂੰ ਪਹਿਲਾਂ ਉਹਨਾਂ ਨੂੰ ਹੀ ਜ਼ਿਆਦਾ ਪੈਸਾ ਦੇਣਾ ਪਊਗਾ। ਦੂਸਰੇ ਪਾਸੇ ਆ ਗਈ ਗੱਲ E T F ਦੀ। E T F ਦੇ ਵਿੱਚ ਇਹੋ ਜਿਹਾ ਕੁਝ ਨਹੀਂ ਹੈਗਾ। E T F ਤੁਸੀਂ ਬਿਲਕੁਲ ਇੱਕ ਛੋਟੀ ਜਿਹੀ ਅਮਾਉਂਟ ਤੋਂ ਵੀ ਇਨਵੈਸਟ ਕਰ ਸਕਦੇ ਹੋ। ਜਿਵੇਂ ਮੈਂ ਸ਼ੇਅਰਾਂ ਦੀ ਆਪਾਂ ਗੱਲ ਕਰਦੇ ਹਾਂ ਕਿ ਸ਼ੇਅਰ ਦਸ ਰੁਪਏ ਦਾ ਵੀ ਹੋ ਸਕਦਾ, ਪੰਦਰਾਂ ਰੁਪਏ ਦਾ ਵੀ ਹੋ ਸਕਦਾ। ਜਿਵੇਂ ਜੋ ਮੈਂ ਜਿਹਨੂੰ ਮੈਂ ਆਪਣਾ ਕਹਿਣਾ ਕਿ ਮੇਰਾ ਪਰਸਨਲ ਫੇਵਰੇਟ ਹੈਗਾ ਐਮ ਓ ਐਨ ਹੰਡਰਡ, ਉਹ ਹੁਣ ਤੋਂ ਦਸ ਗਿਆਰਾਂ ਸਾਲ ਪਹਿਲਾਂ ਕਿੰਨੇ ਕੁ ਰੁਪਏ ਤੇ ਸਟਾਰਟ ਹੋਇਆ ਸੀਗਾ? ਦਸ ਗਿਆਰਾਂ ਰੁਪਏ ਤੇ ਸਟਾਰਟ ਹੋਇਆ ਸੀ ਉਹ। ਤਾਂ ਉਹ 'ਚ ਤੋਂ ਕਿੰਨੇ ਤੋਂ ਤੁਸੀਂ ਉਹਨੂੰ ਸਟਾਰਟ ਕਰ ਸਕਦੇ ਸੀ? ਇੰਨੇ ਕੁ ਰੁਪਏ ਤੋਂ ਸਟਾਰਟ ਕਰ ਸਕਦੇ ਸੀ। ਤਾਂ ਇਹ ਹੋ ਗਿਆ ਉਹਨਾਂ ਦਾ ਅਗਲਾ ਡਿਫਰੈਂਸ। ਹੁਣ ਅਗਲੀ ਗੱਲ ਹੁਣ ਆਪਾਂ ਕਰ ਲੈਂਦੇ ਹਾਂ ਜੀ ਟੈਕਸ ਦੀ। ਠੀਕ ਹੋ ਗਿਆ? ਟੈਕਸ ਤੁਸੀਂ ਦੋਨਾਂ ਚੋਂ ਪ੍ਰੋਫਿਟ ਬਣਾ ਲਿਆ, E T F 'ਚ ਤੁਸੀਂ ਇਨਵੈਸਟ ਕੀਤਾ ਸੀ, ਤੁਹਾਨੂੰ ਪ੍ਰੋਫਿਟ ਬਣਿਆ, ਜਾਂ ਤੁਸੀਂ ਮਿਊਚੁਅਲ ਫੰਡ 'ਚ ਇਨਵੈਸਟ ਕੀਤਾ ਸੀ, ਤੁਹਾਨੂੰ ਪ੍ਰੋਫਿਟ ਬਣਿਆ। ਤਾਂ ਹੁਣ ਕਿਹਦੇ ਉੱਪਰ ਜ਼ਿਆਦਾ ਟੈਕਸ ਲੱਗੂਗਾ? ਮਿਊਚੁਅਲ ਫੰਡ ਦੇ ਉੱਪਰ। E T F ਦੇ ਉੱਪਰ ਜਿਹੜਾ ਕੈਪੀਟਲ ਗੇਨ ਟੈਕਸ ਹੁੰਦਾ ਉਹ ਘੱਟ ਲੱਗਦਾ, ਮਿਊਚੁਅਲ ਫੰਡ ਦੇ ਉੱਪਰ ਉਹ ਟੈਕਸ ਜ਼ਿਆਦਾ ਲੱਗਦਾ। ਹੁਣ ਫਾਈਨਲੀ ਆਪਾਂ ਆਈਏ ਸਭ ਤੋਂ ਮੇਨ ਪੁਆਇੰਟ ਤੇ। ਆਪਾਂ ਇਹ ਸਾਰੀਆਂ ਬਰੀਕੀਆਂ ਦੇ ਡਿਫਰੈਂਸ ਤਾਂ ਕਰੀ ਜਾਂਦੇ ਆ ਦੋਨਾਂ ਦੇ, ਪਰ ਹੁਣ ਆਪਾਂ ਮੁੱਦੇ ਤੇ ਆਈਏ ਕਿ ਅਸਲ ਦੇ ਵਿੱਚ ਆਪਾਂ ਲੈ ਹੀ ਕਿਉਂ ਰਹੇ ਸੀਗੇ, ਆਪਾਂ E T F ਤੇ ਮਿਊਚੁਅਲ ਫੰਡ ਦੀ ਗੱਲ ਹੀ ਕਿਉਂ ਕਰ ਰਹੇ ਹਾਂ। ਆਪਾਂ ਗੱਲ ਇਸ ਕਰਕੇ ਕਰ ਰਹੇ ਹਾਂ, ਸੌਰੀ, ਕਿਉਂਕਿ ਹਰੇਕ ਬੰਦੇ ਨੂੰ ਇਹ ਹੁੰਦੀ ਆ, ਉਮੀਦ ਹੁੰਦੀ ਆ ਕਿ ਉਹਨੂੰ ਇੱਕ ਪ੍ਰੋਫਿਟ ਬਣੂਗਾ। ਤਾਂ ਹਿਸਟੋਰੀਕਲੀ ਅੱਜ ਤੱਕ ਦਾ ਜੋ ਡਾਟਾ ਹੈਗਾ ਉਹ ਕੀ ਸ਼ੋ ਕਰਦਾ, ਰਿਟਰਨ ਕਿਹਦੇ ਵਿੱਚ ਜ਼ਿਆਦਾ ਹੁੰਦੀ, ਮਿਊਚੁਅਲ ਫੰਡ 'ਚ ਜ਼ਿਆਦਾ ਹੁੰਦੀ ਆ ਜਾਂ E T F 'ਚ ਜ਼ਿਆਦਾ ਹੁੰਦੀ? ਠੀਕ ਹੋ ਗਿਆ। ਦੇਖੋ, ਇਹ ਮੈਂ ਤੁਹਾਨੂੰ ਨਾ ਮੈਂ ਤੁਹਾਨੂੰ E T F promote ਕਰ ਰਿਹਾ, ਨਾ ਮੈਂ ਤੁਹਾਨੂੰ ਮਿਊਚੁਅਲ ਫੰਡ ਪ੍ਰਮੋਟ ਕਰ ਰਿਹਾ, ਮੈਂ ਤੁਹਾਨੂੰ ਨਾ ਮੈਂ ਕਿਸੇ ਵੀ E T F particular ਦਾ ਨਾਮ ਨਹੀਂ, ਮੈਂ ਇੱਕ ਦਾ ਨਾਮ ਲਿਆ ਨਾ, ਹਾਂ ਉਹ ਵੀ ਮੈਂ ਤੁਹਾਨੂੰ ਆਪਣੀ ਹੀ ਰਾਏ ਦਿੱਤੀ ਕਿ ਉਹ ਮੇਰਾ ਫੇਵਰੇਟ ਹੈਗਾ, ਮੈਂ ਐਗਜ਼ਾਮਪਲ ਦਿੱਤੀ ਸੀਗੀ, ਅਦਰਵਾਈਜ਼ ਨਹੀਂ, ਨਾ ਮੈਂ ਤੁਹਾਨੂੰ ਕਿਸੇ ਮਿਊਚੁਅਲ ਫੰਡ ਦਾ ਨਾਮ ਲਿਆ। ਠੀਕ ਆ। ਬਟ ਹੁਣ ਮੈਂ ਤੁਹਾਨੂੰ ਹਿਸਟੋਰੀਕਲ ਡਾਟਾ ਦੀ ਗੱਲ ਕਰ ਰਿਹਾ, ਜਿਹੜਾ ਤੁਹਾਨੂੰ ਵੀ ਗੂਗਲ ਦੇ ਉੱਪਰ ਮਿਲ ਜੂਗਾ ਜੇ ਤੁਸੀਂ ਵੀ ਸਰਚ ਕਰੋਗੇ ਕਿ ਦੋਨਾਂ ਦੇ ਵਿੱਚੋਂ ਜ਼ਿਆਦਾ ਰਿਟਰਨ ਕਿਹਦੇ ਵਿੱਚ ਮਿਲਦੀ, E T F ਜਾਂ ਮਿਊਚੁਅਲ ਫੰਡ। ਤਾਂ ਮਿਊਚੁਅਲ ਫੰਡ ਮਿਊਚੁਅਲ ਫੰਡ ਦੇ ਵਿੱਚ ਰਿਟਰਨ ਹਮੇਸ਼ਾ ਜ਼ਿਆਦਾ ਮਿਲਦੀ ਆ E T F ਨਾਲੋਂ। ਹੁਣ ਉਹਦਾ ਵੀ ਇੱਕ ਕਾਰਨ ਹੈਗਾ ਵਾ, ਉਹਦਾ ਕਾਰਨ ਇਹ ਹੈਗਾ ਜਿਹੜਾ E T F ਆ, E T F ਦੀ ਇਨਵੈਸਟਮੈਂਟ ਨੂੰ ਕਿਹਾ ਜਾਂਦਾ ਵਾ ਪੈਸਿਵ ਇਨਵੈਸਟਮੈਂਟ। ਜਿਹੜੇ ਲੋਕ ਉਹਦੇ ਵਿੱਚ ਇਨਵੈਸਟਮੈਂਟ ਕਰਦੇ ਆ, ਕਿਉਂਕਿ ਤੁਸੀਂ ਤਾਂ ਨਹੀਂ ਕੀਤੀ ਉਹਦੇ 'ਚ ਇਨਵੈਸਟਮੈਂਟ ਨਾ, ਜਿਹੜੇ ਵੀ ਉਹ ਬਣਾਏ ਆ ਉਹਨਾਂ ਨੇ ਸ਼ੇਅਰ ਵੀ ਆਹ ਆਹ ਸ਼ੇਅਰ ਅਸੀਂ ਆਪਣੇ E T F 'ਚ ਰੱਖਾਂਗੇ, ਉਹ ਲੋਕ ਉਹ ਪੈਸਿਵ ਉਹਨੂੰ ਕਿਉਂ ਕਹਿੰਦੇ ਆ? ਦੇਖੋ, ਇੱਕ ਜਿਵੇਂ ਆਪਾਂ ਟੈਂਸ ਕੀਤੇ ਹੁੰਦੇ ਸੀ ਐਕਟਿਵ ਪੈਸਿਵ ਵਾਲੇ, ਹਨਾ? ਐਕਟਿਵ ਬੰਦਾ ਹੋ ਗਿਆ ਜਿਹੜਾ ਐਕਟਿਵਲੀ ਕੰਮ ਕਰ ਰਿਹਾ, ਪੈਸਿਵ ਹੋ ਗਿਆ ਜਿਹੜਾ ਨਹੀਂ ਕੰਮ ਕਰ ਰਿਹਾ ਐਕਟਿਵਲੀ। ਤਾਂ ਪੈਸਿਵ ਦਾ ਮਤਲਬ ਹੈਗਾ ਕਿ ਜਦੋਂ ਇੱਕ ਵਾਰ ਉਹਨਾਂ ਨੇ ਇੱਕ E T F ਬਣਾਤਾ, ਉਸ ਤੋਂ ਬਾਅਦ ਜਿਹੜਾ ਪੋਰਟਫੋਲੀਓ ਆ, ਮਤਲਬ ਵੀ ਇੱਕ ਦੇ ਵਿੱਚ ਜੇ ਉਹਨੇ ਪੰਦਰਾਂ ਕੰਪਨੀ ਸਿਲੈਕਟ ਕਰ ਲਈਆਂ ਜਾਂ ਸੌ ਕਰ ਲਈਆਂ ਜਾਂ ਪੰਜਾਹ ਕਰ ਲਈਆਂ, ਉਸ ਤੋਂ ਬਾਅਦ ਉਹਨੂੰ ਚੇਂਜ ਨਹੀਂ ਕਰਨਾ ਉਹਨਾਂ ਨੇ, ਉਹ E T F ਉਵੇਂ ਹੀ ਰਹੂਗਾ। ਉਹਦੇ ਅੰਦਰ ਜੋ ਐਸੈਟ ਨੇ, ਜੋ ਕੰਪਨੀਆਂ ਨੇ, ਉਹ ਉਵੇਂ ਹੀ ਰਹਿਣਗੀਆਂ। ਜਿਹੜਾ E T F ਦਾ ਪੋਰਟਫੋਲੀਓ ਤੁਸੀਂ ਇੱਕ ਵਾਰੀ ਦੇਖ ਲਿਆ, ਉਹ ਸੇਮ ਰਹਿਣਾ, ਉਹ ਬਦਲਣਾ ਨਹੀਂ ਹੈਗਾ, ਮਾਰਕੀਟ ਦੀ ਕੰਡੀਸ਼ਨ ਚਾਹੇ ਬਦਲਦੀ ਰਹੇ। ਮਿਊਚੁਅਲ ਫੰਡ 'ਚ ਗੱਲ ਡਿਫਰੈਂਟ ਆ। ਮਿਊਚੁਅਲ ਫੰਡ ਨੂੰ ਕਹਿੰਦੇ ਐਕਟਿਵ ਇਨਵੈਸਟਮੈਂਟ। ਉਹਦੇ ਵਿੱਚ ਜਿਹੜੇ ਉਹਨਾਂ ਦੇ ਆਪਣੇ ਲੋਕ ਬੈਠੇ ਆ, ਐਕਸਪਰਟ, ਮਾਰਕੀਟ ਐਕਸਪਰਟ ਬੈਠੇ। ਦੇਖੋ, ਜੇ ਹੁਣ ਪਿਛਲੇ ਆਪਾਂ ਜੇ ਦਸ ਸਾਲ ਦੀ ਗੱਲ ਕਰੀਏ ਨਾ, ਤਾਂ ਮੈਂ ਉਹ ਵੀ ਸਿਰਫ ਪਿਛਲੇ ਦਸ ਸਾਲ ਦੀ ਕਰਦੇ ਆ, ਉਸ ਤੋਂ ਪਹਿਲੇ ਹੀ ਨਹੀਂ ਕਰਦਾ ਮੈਂ। ਪਿਛਲੇ ਦਸਾਂ ਸਾਲਾਂ ਦੇ ਵਿੱਚ ਵੀ ਬੜੇ ਅੱਡ ਅੱਡ ਸੈਕਟਰਸ ਦਾ ਦੌਰ ਆਇਆ। ਕੈਮੀਕਲ ਸੈਕਟਰ, ਮੈਨੂੰ ਯਾਦ ਆ ਇੱਕ ਟਾਈਮ ਤੇ ਕੈਮੀਕਲ ਨਾਲ ਰਿਲੇਟਡ ਸਟਾਕਸ ਮਤਲਬ ਪਾਗਲਾਂ ਦੀ ਤਰ੍ਹਾਂ ਭੱਜੇ, ਪਤਾ ਹੀ ਨਹੀਂ ਕਿੰਨੇ ਕਿੰਨੇ ਗੁਣਾ ਹੋ ਗਏ, ਠੀਕ ਆ। ਫਾਰਮਾ ਵਾਲੇ, ਫਾਰਮਾ ਬਹੁਤ ਜ਼ਿਆਦਾ ਭੱਜਿਆ। ਫਿਰ ਉਹ ਈਵੀ ਸਟਾਕਸ, ਇਲੈਕਟ੍ਰਿਕ ਵਹੀਕਲਸ ਵਾਲੇ, ਫਿਰ ਸੋਲਰ ਵਾਲੇ ਭੱਜੇ, ਠੀਕ ਹੋ ਗਿਆ। ਤੇ ਹੁਣ ਏ ਆਈ ਏ ਆਈ ਵਾਲੇ। ਤਾਂ ਕਹਿਣ ਦਾ ਮਤਲਬ ਆ ਕਿ ਅੱਡ ਅੱਡ ਟਾਈਮ ਦੇ ਉੱਪਰ ਕੋਈ ਇੱਕ ਅੱਧਾ ਪਾਰਟਿਕੂਲਰ ਸੈਕਟਰ ਹੁੰਦਾ ਜਿਹੜਾ ਬਹੁਤ ਹੀ ਐਕਟਿਵ ਹੋ ਜਾਂਦਾ, ਜਿਹਦੇ 'ਚ ਲੋਕਾਂ ਦਾ ਇੰਟਰਸਟ ਬਹੁਤ ਹੋ ਜਾਂਦਾ ਤੇ ਉਹਦੇ 'ਚ ਇੰਟਰਸਟ ਹੋਣ ਕਰਕੇ ਸਾਰਾ ਪੈਸਾ ਉਹਦੇ ਚਲੇ ਜਾਂਦਾ। ਕੋਈ ਦੂਸਰੇ ਸੈਕਟਰ ਨੇ, ਉਹ ਬਿਲਕੁਲ ਥੋੜੀ ਦੇਰ ਲਈ ਉਹ ਵਿਚਾਰੇ ਨਿਗਲੈਕਟ ਹੋ ਜਾਂਦੇ ਆ, ਇਗਨੋਰ ਕਰ ਦਿੰਦੇ ਆ ਲੋਕ ਉਹਨਾਂ ਨੂੰ, ਤਾਂ ਉਹ ਬੈਠੇ ਰਹਿੰਦੇ ਆ। ਤਾਂ ਹੁਣ ਮਿਊਚੁਅਲ ਫੰਡ ਵਾਲੇ ਕੀ ਕਰਦੇ ਆ? ਉਹ ਐਕਟਿਵਲੀ ਕੰਮ ਕਰਦੇ ਆ। ਉਹ ਉਹਦੇ ਨਾਲ ਕੰਡੀਸ਼ਨ ਦੇ ਨਾਲ ਨਾਲ ਹੀ, ਮਾਰਕੀਟ ਦੀ ਕੰਡੀਸ਼ਨ ਨੂੰ ਸਮਝਦੇ ਹੋਏ ਉਸ ਤਰ੍ਹਾਂ ਦੇ ਨਾਲ ਹੀ ਆਪਣਾ ਪੋਰਟਫੋਲੀਓ ਚੇਂਜ ਕਰਦੇ ਰਹਿੰਦੇ ਆ। ਤੁਸੀਂ ਮਿਊਚੁਅਲ ਫੰਡ ਲਿਆ ਹੋਇਆ, ਤੁਹਾਡੀ ਸਿਰਦਰਦੀ ਕੋਈ ਨਹੀਂ ਹੈਗੀ, ਉਹ ਕੰਮ ਉਹਨਾਂ ਦਾ ਵਾ। ਉਹਨਾਂ ਨੇ ਆਪਣੇ ਆਪ ਹੀ ਖੁਦ ਹੀ ਚੇਂਜ ਕਰ ਦੇਣੀ ਹੈ ਕੰਪਨੀਆਂ ਤੁਹਾਡੇ ਪੋਰਟਫੋਲੀਓ 'ਚ। ਜਿਵੇਂ ਪਹਿਲਾਂ ਉਹਨਾਂ ਨੇ ਉਹਨੂੰ ਲੱਗਿਆ ਕਿ ਹੁਣ ਕੈਮੀਕਲ ਵਾਲੇ ਸਟਾਕਸ ਭੱਜ ਰਹੇ ਆ, ਉਹਨੇ ਉਹਨਾਂ ਦੇ ਪੋਰਟਫੋਲੀਓ 'ਚ ਕੈਮੀਕਲ ਵਾਲੇ ਸਟਾਕਸ ਹੋਣ। ਜਦੋਂ ਉਹਨੂੰ ਲੱਗਿਆ ਕਿ ਬਹੁਤ ਭੱਜ ਲਏ, ਬਸ ਕਰੀਏ, ਉਹਨਾਂ ਨੂੰ ਸੈਲ ਕਰ ਦੇਣਗੇ। ਉਹਨਾਂ ਨੂੰ ਲੱਗੂਗਾ ਕਿ ਅੱਛਾ ਹੁਣ ਫਾਰਮਾ ਵਾਲਿਆਂ ਦਾ ਟਾਈਮ ਆਉਣ ਲੱਗਿਆ, ਤਾਂ ਉਹ ਫਾਰਮਾ ਲੈ ਲੈਣਗੇ। ਤਾਂ ਇਸੇ ਕਰਕੇ, ਕਿਉਂਕਿ ਉਹ ਹਮੇਸ਼ਾ ਜਾਗਦੇ ਰਹਿੰਦੇ ਆ, ਉਹ ਦੇਖਦੇ ਰਹਿੰਦੇ ਆ ਮਾਰਕੀਟ 'ਚ ਕੀ ਹੋ ਰਿਹਾ ਇੱਧਰ ਉੱਧਰ, ਇਸੇ ਕਰਕੇ ਮਿਊਚੁਅਲ ਫੰਡ ਦੀ ਜਿਹੜੀ ਰਿਟਰਨ ਹੁੰਦੀ ਆ, ਉਹ ਹਿਸਟੋਰੀਕਲੀ ਜਿਹੜਾ ਡਾਟਾ ਕਹਿੰਦਾ ਵਾ, ਉਹ E T F ਤੋਂ ਜ਼ਿਆਦਾ ਹੁੰਦਾ। ਆਪਣਾ ਆ ਗਿਆ ਅਗਲਾ ਪੁਆਇੰਟ, ਅਗਲਾ ਇਹਨਾਂ ਦਾ ਲਾਸਟ ਡਿਫਰੈਂਸ ਹੁਣ ਮੈਂ ਬੋਲ ਰਿਹਾ ਤੁਹਾਨੂੰ E T F ਦਾ ਤੇ ਮਿਊਚੁਅਲ ਫੰਡ ਦਾ। ਮਿਊਚੁਅਲ ਫੰਡ ਵੀ ਅੱਗੇ ਦੋ ਤਰ੍ਹਾਂ ਦੇ ਹੁੰਦੇ। ਇੱਕ ਮਿਊਚੁਅਲ ਫੰਡ ਹੁੰਦਾ ਓਪਨ ਐਂਡਡ, ਇੱਕ ਹੁੰਦਾ closed ended. Open ended mutual fund ਹੁੰਦਾ ਜਿਹਦੇ 'ਚ ਤੁਸੀਂ ਤੁਹਾਡਾ ਦਿਲ ਕਰ ਰਿਹਾ ਤਾਂ ਤੁਸੀਂ ਕਿਸੇ ਵੀ ਟਾਈਮ ਇਨਵੈਸਟਮੈਂਟ ਆਪਣੀ ਕਰਦੇ ਰਹਿ ਸਕਦੇ, ਮਤਲਬ ਤੁਹਾਡੇ ਕੋਲ ਪੈਸਾ ਆਈ ਜਾ ਰਿਹਾ ਤਾਂ ਤੁਸੀਂ ਉਵੇਂ ਉਵੇਂ ਉਹ ਆਪਣੇ ਉਸ ਮਿਊਚੁਅਲ ਫੰਡ ਦੇ ਵਿੱਚ ਆਪਣੀ ਇਨਵੈਸਟਮੈਂਟ ਨੂੰ ਵਧਾ ਸਕਦੇ ਹੋ। ਤੇ ਸੈਕੰਡਲੀ, ਜੇ ਤੁਹਾਨੂੰ ਲੱਗ ਰਿਹਾ ਕਿ ਹਾਂ ਯਾਰ ਹੁਣ ਮੈਨੂੰ ਪੈਸੇ ਦੀ ਲੋੜ ਹੈਗੀ ਆ, ਕਿਤੇ ਵੀ ਐਮਰਜੈਂਸੀ ਪੈ ਗਈ ਜਾਂ ਕੋਈ ਵੀ ਹੋਰ ਰੀਜ਼ਨ ਆ, ਤਾਂ ਤੁਸੀਂ ਉਦੋਂ ਉਹ ਮਿਊਚੁਅਲ ਫੰਡ ਨੂੰ ਮਤਲਬ ਉੱਥੇ ਬੰਦ ਕਰ ਸਕਦੇ ਹੋ ਸਕੀਮ ਤੇ ਆਪਣਾ ਪੈਸਾ ਵਾਪਸ ਲੈ ਸਕਦੇ ਹੋ, ਕਿਉਂਕਿ ਉਹ ਓਪਨ ਐਂਡਡ ਆ ਨਾ, ਓਪਨ ਆ ਉਹ, ਉਹ ਖੁੱਲ੍ਹਾ ਵਾ, ਉਹ ਦਰਵਾਜ਼ਾ ਖੁੱਲ੍ਹਾ ਵਾ, ਉਹਦੇ ਅੰਦਰ ਆਉਣਾ ਬਾਹਰ ਜਾਣਾ ਜਾ ਸਕਦੇ ਹੋ। ਇੱਕ ਹੁੰਦਾ ਕਲੋਜ਼ਡ ਐਂਡਡ, ਦਰਵਾਜ਼ਾ ਬੰਦ ਆ, ਉਨ ਉੱਥੇ ਤੋਂ ਤੋਂ ਮਿਊਚੁਅਲ ਫੰਡ ਵਾਲਿਆਂ ਨੇ ਲੰਪ ਸਮ ਅਮਾਉਂਟ ਲੈ ਲੈਣੀ ਇੱਕੋ ਵਾਰ 'ਚ ਬਸ। ਲੰਪ ਸਮ ਮਤਲਬ ਵੀ ਤੁਸੀਂ ਬਸ ਇੱਕ ਵਾਰ ਇਨਵੈਸਟ ਕਰਨਾ ਉਹਦੇ 'ਚ, ਉਸ ਤੋਂ ਬਾਅਦ ਉਹਨਾਂ ਨੇ ਕਹਿਣਾ ਕਿ ਤੁਸੀਂ ਹੁਣ ਜਾ ਕੇ ਸੌਂ ਜਾਓ, ਕੰਮ ਬੰਦ। ਇੱਕ ਹੋਰ ਚੀਜ਼ ਆ, ਦਰਵਾਜ਼ਾ ਬੰਦ ਆ, ਨਾ ਅੰਦਰ ਤੇ ਨਾ ਬਾਹਰ ਜਾਣ ਦੀ ਆਪਸ਼ਨ ਨਹੀਂ ਹੈਗੀ, ਤਾਂ ਉਹਦੇ ਚੋਂ ਤੁਸੀਂ ਜਿਹੜਾ ਪੈਸਾ ਹੈ ਉਹ ਤੁਸੀਂ ਕਢਵਾ ਵੀ ਨਹੀਂ ਸਕਦੇ। ਉਹਦੀ ਕੋਈ ਫਿਕਸ ਐਕਸਪਾਇਰੀ ਡੇਟ ਹੋਊਗੀ ਉਸ ਮਿਊਚੁਅਲ ਫੰਡ ਦੀ, ਪੰਜ ਸਾਲ ਹੋਊ, ਦੋ ਸਾਲ ਹੋਊ, ਚਾਰ ਸਾਲ ਹੋਊ, ਤੁਸੀਂ ਉਸ ਤੋਂ ਪਹਿਲਾਂ ਉਹਦੇ ਚੋਂ ਪੈਸਾ ਵੀ ਨਹੀਂ ਕਢਵਾ ਸਕਦੇ। E T F ਦੇ ਵਿੱਚ ਇਹੋ ਜਿਹਾ ਨਹੀਂ ਹੁੰਦਾ, E T F closed ended ਨਹੀਂ ਹੁੰਦੇ, ਉਹ ਓਪਨ ਐਂਡਡ ਹੀ ਰਹਿੰਦੇ ਆ, ਬਿਲਕੁਲ ਉਸ ਤਰ੍ਹਾਂ ਜਿਵੇਂ ਸ਼ੇਅਰਸ ਹੁੰਦੇ ਆ, ਸ਼ੇਅਰ ਨੂੰ ਤੁਸੀਂ ਬਾਏ ਕਰ ਲਿਆ, ਤੁਸੀਂ ਸੈੱਲ ਕਰ ਦਿੱਤਾ। ਤਾਂ ਇਹ ਸੀਗਾ ਆਪਣਾ ਅਖੀਰਲਾ ਡਿਫਰੈਂਸ ਮਿਊਚੁਅਲ ਫੰਡ ਦਾ ਤੇ E T F ਦਾ। ਹੁਣ ਆਪਾਂ ਆਈਏ ਜੀ ਆਪਣੇ ਬਿਲਕੁਲ ਇੱਕ ਫਾਈਨਲ ਡਿਬੇਟ ਤੇ, ਠੀਕ ਹੋ ਗਿਆ, ਲਾਸਟ ਪੁਆਇੰਟ ਦੇ ਉੱਪਰ ਕਿਹਦੇ 'ਚ ਇਨਵੈਸਟ ਕਰਨਾ ਚਾਹੀਦਾ। ਮੈਂ ਤੁਹਾਨੂੰ E T F ਤੇ ਮਿਊਚੁਅਲ ਫੰਡਸ ਦੇ ਡਿਫਰੈਂਸਸ ਦੱਸਤੇ, ਉਹ ਆਲਮੋਸਟ ਸਿਮਿਲਰ ਚੀਜ਼ ਨੇ। ਉਹ ਹੁਣ ਤੁਸੀਂ ਆਪਣੇ ਆਪ ਆਪਣੇ ਦਿਮਾਗ ਨਾਲ ਸੋਚ ਸਕਦੇ ਹੋ ਤੁਸੀਂ ਕਿਹਦੇ ਵਿੱਚ ਜ਼ਿਆਦਾ ਇਨਵੈਸਟ ਕਰਨਾ। ਬਟ ਹਾਂ, ਜਿਹੜਾ ਇੱਕ ਮੇਨ ਕੁਐਸਚਨ ਹਮੇਸ਼ਾ ਹੀ ਰਹਿੰਦਾ ਕਿ ਮੈਂ ਮਿਊਚੁਅਲ ਫੰਡ 'ਚ ਇਨਵੈਸਟ ਕਰਾਂ ਜਾਂ ਮੈਂ ਸਟਾਕ 'ਚ ਇਨਵੈਸਟ ਕਰਾਂ, ਉਹਦੀ ਆਪਾਂ ਹੁਣ ਗੱਲ ਕਰਦੇ ਹਾਂ। ਦੇਖੋ, ਮਿਊਚੁਅਲ ਫੰਡਸ 'ਚ ਇਨਵੈਸਟ ਕਰਨਾ ਉਹਨਾਂ ਲੋਕਾਂ ਦੇ ਲਈ ਬਹੁਤ ਹੀ ਵਧੀਆ ਜਿਹੜੇ ਇੱਕ ਤਾਂ ਜਿਹਨਾਂ ਕੋਲ ਓਨਾ ਟਾਈਮ ਨਹੀਂ ਹੈ, ਕਿਉਂਕਿ ਮੈਂ ਹਮੇਸ਼ਾ, ਮੈਂ ਪਹਿਲੇ ਵੀ ਵੀਡੀਓ ਬਣਾਈ, ਇੱਕ ਵੀਡੀਓ 'ਚ ਮੈਂ ਰਿਸਪੈਕਟ ਦੀ ਗੱਲ ਕੀਤੀ ਆ ਕਿ ਸਟਾਕ ਮਾਰਕੀਟ ਦੁਨੀਆ ਦਾ ਉਹ ਬਿਜ਼ਨਸ ਆ ਜਿਹਦੀ ਸਭ ਤੋਂ ਜ਼ਿਆਦਾ ਐਪਰੀਸੀਏਸ਼ਨ ਹੁੰਦੀ ਹੈ, ਜਿਹਦੇ ਸਭ ਤੋਂ ਜ਼ਿਆਦਾ ਪੈਸਾ ਬਣਦਾ, ਠੀਕ ਹੋ ਗਿਆ। ਤੇ ਜਦ ਆਪਾਂ ਹੋਰ ਬਾਕੀ ਸਾਰੇ ਕੰਮਾਂ ਦੇ ਵਿੱਚ ਇੰਨੀ ਮਿਹਨਤ ਕਰਦੇ ਹਾਂ, ਐਕਸਪੀਰੀਅੰਸ ਲੈਂਦੇ, ਤਾਂ ਸਟਾਕ ਮਾਰਕੀਟ ਡਿਜ਼ਰਵ ਕਰਦੀ ਹੈ ਕਿ ਤੁਸੀਂ ਉਹਦੇ 'ਚ ਬਹੁਤ ਜ਼ਿਆਦਾ ਟਾਈਮ ਲਾਓ, ਬਹੁਤ ਜ਼ਿਆਦਾ ਸਟੱਡੀ ਕਰੋ, ਸਾਰੀਆਂ ਕੰਪਨੀਆਂ ਦਾ ਜਿਵੇਂ ਕਹਿੰਦੇ ਨਾ ਕੱਚਾ ਚਿੱਠਾ ਪ੍ਰੋਪਰ ਤੁਹਾਨੂੰ ਪਤਾ ਹੋਣਾ ਚਾਹੀਦਾ। ਬਟ ਹੁਣ ਬਹੁਤ ਸਾਰੇ ਲੋਕ ਆ, ਉਹਨਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ, ਕੋਈ ਜੌਬ ਕਰਦੇ ਆ ਜਾਂ ਕੋਈ ਵੀ ਹੋਰ ਰੀਜ਼ਨ ਹੁੰਦਾ ਕਿ ਉਹ ਇੰਨਾ ਟਾਈਮ ਨਹੀਂ ਦੇ ਸਕਦੇ, ਬਟ ਉਹਨਾਂ ਕੋਲ ਪੈਸਾ ਹੁੰਦਾ, ਉਹ ਆਪਣਾ ਪੈਸਾ ਇਨਵੈਸਟ ਕਰਨਾ ਚਾਹੁੰਦੇ ਆ, ਠੀਕ ਹੋ ਗਿਆ। ਤਾਂ ਫਿਰ ਰੈਦਰ ਕਿ ਆਪਾਂ ਬਹੁਤ ਹੀ ਮਤਲਬ ਥੋੜ੍ਹੀ ਨੌਲੇਜ ਦੇ ਨਾਲ ਸ਼ੇਅਰ ਮਾਰਕੀਟ ਚਲੇ ਜਾਈਏ, ਕਿਉਂਕਿ ਉੱਥੇ ਇੱਕ ਪੰਗਾ ਇਹ ਪੈ ਜਾਣਾ ਨਾ, ਉਹ ਥੋੜ੍ਹੀ ਨੌਲੇਜ ਵੀ ਆਪਾਂ ਲਵਾਂਗੇ ਕਿੱਥੋਂ? ਮੇਨਲੀ ਆਪਾਂ ਟੀ ਵੀ ਵਾਲਿਆਂ ਤੋਂ ਲੈ ਲਈ ਜਾਂ ਕਿਸੇ ਤੋਂ ਲੈ ਲਈ, ਠੀਕ ਹੋ ਗਿਆ ਨਾ। ਉਹ ਆਪਾਂ ਕਿੰਨੇ ਸ਼ੇਅਰਸ ਉਹਨਾਂ ਤੋਂ ਆਪਾਂ ਸੁਣ ਲੈਂਦੇ ਹਾਂ, ਉਹ ਇੱਕ ਜਾਂ ਦੋ ਬੋਲ ਦਿੰਦੇ ਆ ਜਾਂ ਕਿਤੇ ਦੋ ਚਾਰ ਬੋਲ ਦਿੰਦੇ ਆ, ਤਾਂ ਆਪਾਂ ਕੀ ਕਰ ਲੈਂਦੇ ਹਾਂ, ਆਪਾਂ ਆਪਣਾ ਸਾਰਾ ਦਾ ਸਾਰਾ ਪੈਸਾ ਉਹਨਾਂ ਦੋ ਜਾਂ ਚਾਰ ਜਾਂ ਪੰਜ ਸ਼ੇਅਰਾਂ 'ਚ ਲਾ ਦਿੰਦੇ ਹਾਂ। ਬਟ ਹੁਣ ਜੇ ਉਹਨਾਂ ਦੇ ਵਿੱਚੋਂ ਦੋ ਵੀ ਖਰਾਬ ਹੋ ਗਏ, ਮਤਲਬ ਜਿਨ੍ਹਾਂ ਦੀ ਕੋਈ ਮਾੜੀ ਨਿਊਜ਼ ਆ ਗਈ, ਤਾਂ ਤੁਹਾਡੀ ਹਾਫ ਇਨਵੈਸਟਮੈਂਟ ਖਰਾਬ ਹੋ ਗਈ ਨਾ। ਉਹਦੇ ਨਾਲੋਂ ਇਹਨਾਂ ਲੋਕਾਂ ਦੇ ਲਈ ਬੈਟਰ ਆ ਜਿਹੜੇ ਸ਼ੇਅਰ ਮਾਰਕੀਟ ਨੂੰ ਸਟੱਡੀ ਕਰਨ ਦੇ ਲਈ ਆਪਣਾ ਪੂਰਾ ਟਾਈਮ ਨਹੀਂ ਲਾ ਸਕਦੇ, ਠੀਕ ਹੋ ਗਿਆ ਨਾ। ਜਾਂ ਤਾਂ ਫਿਰ ਇਹ ਆ ਕਿ ਤੁਸੀਂ ਬੈਠ ਕੇ ਪੂਰਾ ਦਿਨ YouTube ਦੇ ਉੱਪਰ ਅੱਡ ਅੱਡ ਲੋਕਾਂ ਦੇ ਵੀਡੀਓਜ਼ ਦੇਖੋ, ਪੁਆਇੰਟਸ ਖੁਦ ਲਿਖੋ, ਗੂਗਲ ਕਰੋ, ਹਰ ਕੁਛ ਕਰੋ, ਠੀਕ ਹੋ ਗਿਆ ਨਾ। ਬਹੁਤ ਸਾਰੇ ਸ਼ੇਅਰਾਂ ਦੀ ਲਿਸਟ ਬਣਾਓ। ਜੇ ਇੰਨਾ ਟਾਈਮ ਨਹੀਂ ਹੈਗਾ ਬਟ ਪੈਸਾ ਹੈਗਾ ਤੇ ਦਿਲ ਦੇ ਵਿੱਚ ਚਾਹ ਹੈਗੀ ਆ ਕਿ ਹਾਂ ਪੈਸਾ ਬਣਿਆ ਜਾਵੇ, ਤਾਂ ਫਿਰ ਉਹਨਾਂ ਲੋਕਾਂ ਲਈ ਮਿਊਚੁਅਲ ਫੰਡ ਬੈਟਰ ਆਪਸ਼ਨ। ਦੂਸਰੀ ਚੀਜ਼ ਇਹ ਹੈਗੀ ਆ, ਮਿਊਚੁਅਲ ਫੰਡ ਜਿਵੇਂ ਮੈਂ ਤੁਹਾਨੂੰ ਦੱਸਿਆ ਉਹ ਇੱਕ ਥਾਲ ਆ, ਉਹਦੇ 'ਚ ਅਲੱਗ-ਅਲੱਗ ਕੌਲੀਆਂ ਨੇ, ਠੀਕ ਹੋ ਗਿਆ।
ਜਾਂ ਥਾਲ ਦੀ ਐਗਜ਼ਾਮਪਲ ਨਹੀਂ ਇੱਥੇ ਆਊਗੀ ਪ੍ਰੋਪਰ, ਆਪਾਂ ਟੀਮ ਦੀ ਗੱਲ ਕਰਦੇ ਹਾਂ। ਹਾਂ, ਇੱਕ ਟੀਮ ਦੀ ਗੱਲ ਕਰਦੇ ਹਾਂ। <clears throat> ਜਿਵੇਂ ਹੁਣ ਆਪਾਂ ਇੱਥੇ ਇੱਕ ਪਲੇਅਰ ਦੇ ਉੱਪਰ ਪੈਸਾ ਲਾਤਾ, ਬਟ ਉਹ ਪਲੇਅਰ ਨਹੀਂ ਚੱਲਿਆ ਤਾਂ ਸਾਰਾ ਕੰਮ ਹੀ ਖਰਾਬ ਹੋ ਗਿਆ। ਉਹ ਹੈਗੀ ਇੱਕ ਗਿਆਰਾਂ ਮੈਂਬਰੀ ਫੁੱਟਬਾਲ ਦੀ ਟੀਮ, ਮਿਊਚੁਅਲ ਫੰਡ ਹੈਗਾ, ਉਹਦੇ 'ਚ ਗਿਆਰਾਂ ਬੰਦੇ ਆ। ਜੇ ਇੱਕ ਬੰਦਾ ਕੋਈ ਥੋੜ੍ਹਾ ਬਹੁਤ ਮਾੜਾ ਵੀ ਖੇਡ ਗਿਆ ਤੇ ਜੇ ਪਰ ਦਸ ਬੰਦੇ ਬਹੁਤ ਹੀ ਵਧੀਆ ਖੇਡ ਗਏ ਤਾਂ ਵੀ ਚੱਲ ਜਾਣਾ ਨਾ। ਤਾਂ ਇਹੀ ਆ ਕਿ ਮਤਲਬ ਜੇ ਮਿਊਚੁਅਲ ਫੰਡ ਦੇ ਵਿੱਚ ਬਹੁਤ ਅੱਡ ਅੱਡ ਜਗ੍ਹਾ ਦੇ ਉੱਪਰ ਉਹਨਾਂ ਨੇ ਪੈਸਾ ਲਾਇਆ ਹੁੰਦਾ, ਜੇ ਉਹਨਾਂ ਦੀਆਂ ਦੋ ਜਾਂ ਤਿੰਨ ਇਨਵੈਸਟਮੈਂਟ ਖਰਾਬ ਵੀ ਹੋ ਗਈਆਂ, ਬਾਕੀ ਦੀਆਂ ਤਾਂ ਉਹਨਾਂ ਨੇ ਲਾਈਆਂ ਹੋਈਆਂ ਬਹੁਤ ਵਧੀਆ, ਉਹ ਕੱਲੀਆਂ ਹੀ ਉਹ ਬਾਕੀ ਦੇ ਨੂੰ ਖਿੱਚ ਕੇ ਲੈ ਜਾਂਦੀਆਂ। ਤਾਂ ਇਸ ਕਰਕੇ ਉਹਦੇ 'ਚ ਰਿਸਕ ਓਨਾ ਨਹੀਂ ਹੁੰਦਾ ਮਿਊਚੁਅਲ ਫੰਡਸ ਦੇ ਵਿੱਚ, ਠੀਕ ਆ। ਹੋ ਬਟ ਹੁਣ ਹੁਣ ਆ ਗਿਆ ਕਿ ਸਟਾਕਸ ਕਿੰਨਾ ਲੋਕਾਂ ਲਈ ਆ, ਜਿਹੜੇ ਕਹਿੰਦੇ ਆ ਕਿ ਵੀ ਮੇਰੇ ਕੋਲ ਟਾਈਮ ਹੈਗਾ, ਮੈਂ ਪੂਰੀ ਡੈਡੀਕੇਸ਼ਨ ਦੇ ਨਾਲ ਕੱਲੇ ਕੱਲੇ ਸ਼ੇਅਰ ਨੂੰ ਦੇਖੂੰਗਾ, ਘੋਖੂ ਪੜਤਾਲੂੰਗਾ, ਜਾਂਚ ਪੜਤਾਲ ਉਹਦੀ ਕਰੂੰਗਾ, ਤੇ ਮੈਂ ਐਵੇਂ ਨਹੀਂ ਚਾਹੁੰਦਾ ਕਿ ਪੰਦਰਾਂ ਜਾਂ ਵੀਹ ਜਾਂ ਪੰਜਾਹ ਸ਼ੇਅਰਸ ਇਕੱਠੇ ਲੈ ਲਵਾਂ, ਮਤਲਬ ਬਲਕ ਦੇ ਵਿੱਚ ਉਹ ਪ੍ਰੋਪਰ ਇੱਕ ਮਤਲਬ ਮਿਕਸ ਥਾਲੀ ਲੈ ਲਵਾਂ। ਨਹੀਂ, ਮੈਂ ਆਪਣੇ ਸਟਾਕਸ ਲੱਭੂੰਗਾ ਜਿਹੜੇ ਬਹੁਤ ਹੀ ਵਧੀਆ ਹੋਣਗੇ, ਕਿਉਂਕਿ ਇੱਥੇ ਇੱਕ ਦੂਸਰੇ ਪਾਸੇ ਵੀ ਗੱਲ ਜਾਊਗੀ ਨਾ, ਜੇ ਉੱਥੇ ਕਿ ਦੋ ਚਾਰ ਮਾੜੇ ਸਟਾਕਸ ਥੱਲੇ ਕਰ ਸਕਦੇ ਆ, ਤਾਂ ਇੱਥੇ ਕੀ ਆ, ਤਕੜੇ ਸਟਾਕਸ ਨੂੰ ਮਾੜੇ ਮਾੜੇ ਜਿਹੜੇ ਪਲੇਅਰ ਨੇ ਉਹ ਖਰਾਬ ਵੀ ਤਾਂ ਕਰਨਗੇ। ਤਾਂ ਜਿਹੜੇ ਲੋਕ ਕਹਿੰਦੇ ਆ ਕਿ ਨਹੀਂ, ਸਾਨੂੰ ਉਹ ਇਕੱਠਾ ਨਹੀਂ ਕੁਛ ਚਾਹੀਦਾ, ਅਸੀਂ ਤਾਂ ਪੂਰੇ ਵਧੀਆ ਸ਼ੇਅਰ ਲੱਭਾਂਗੇ ਜਿਹੜੇ ਬਿਲਕੁਲ ਉੱਪਰ ਤੱਕ ਜਾਣਗੇ, ਜਿਨ੍ਹਾਂ ਨੂੰ ਬਾਕੀ ਦੇ ਸਲੋ ਨਾ ਕਰ ਦੇਣ ਜੇ ਟੀਮ ਦੇ ਵਿੱਚ ਰਹੇ ਤਾਂ ਅਸੀਂ ਰਿਸਰਚ ਕਰ ਲਾਂਗੇ ਪੂਰੀ ਵਧੀਆ, ਅਸੀਂ ਪੂਰੇ ਵਧੀਆ ਸ਼ੇਅਰ ਲੱਭ ਲਾਂਗੇ। ਉਹ ਸ਼ੇਅਰ ਮਾਰਕੀਟ ਉਹਨਾਂ ਲੋਕਾਂ ਉਹਨਾਂ ਦਾ ਫਿਰ ਬੈਨੀਫਿਟ ਕੀ ਹੋ ਜਾਂਦਾ, ਉਹ ਬਹੁਤ ਧਿਆਨ ਨਾਲ ਬੈਠਣਗੇ, ਰਿਸਰਚ ਕਰਨਗੇ, ਉਹ ਇਹੋ ਜਿਹੇ ਸਟਾਕ ਲੱਭਣਗੇ ਜਿਹੜੇ ਜਿਨ੍ਹਾਂ ਦੀ ਰਿਟਰਨ ਬਹੁਤ ਜ਼ਿਆਦਾ ਹੋ ਜਾਊ। ਠੀਕ ਹੋ ਗਿਆ ਜੀ। ਤਾਂ ਇਹ ਸੀਗਾ ਆਪਣਾ ਅੱਜ ਦਾ ਵੀਡੀਓ, ਠੀਕ ਹੈ ਜੀ। ਮੈਨੂੰ ਹੁਣ ਉਮੀਦ ਆ ਕਿ ਤੁਹਾਨੂੰ ਥੋੜ੍ਹਾ ਬਹੁਤ, ਹੁਣ ਆ ਵੀਡੀਓ ਐਂਡ ਹੋਣ ਲੱਗਿਆ ਆਪਣਾ, ਕਿ ਤੁਹਾਨੂੰ ਥੋੜ੍ਹਾ ਬਹੁਤ ਆਈਡੀਆ ਜ਼ਰੂਰ ਹੋਇਆ ਹੋਊਗਾ ਕਿ E T F ਕੀ ਆ, ਮਿਊਚੁਅਲ ਫੰਡ ਤੇ ਸ਼ੇਅਰਸ ਇਹ ਆਪਸ 'ਚ ਕਿਵੇਂ ਇੱਕ ਦੂਸਰੇ ਤੋਂ ਮਤਲਬ ਡਿਫਰੈਂਟ ਨੇ। ਤੇ ਤੁਸੀਂ ਆਪਣੇ ਅਕੋਰਡਿੰਗ ਦੇਖੋ ਹੁਣ ਕਿ ਤੁਸੀਂ ਕਿਸ ਤਰ੍ਹਾਂ ਦੇ ਇਨਸਾਨ ਹੋ, ਤੁਸੀਂ ਕਿਵੇਂ ਇਨਵੈਸਟ ਕਰਨਾ ਚਾਹੁੰਦੇ ਹੋ। ਹੁਣ ਤੁਸੀਂ ਮਿਊਚੁਅਲ ਫੰਡ 'ਚ ਇਨਵੈਸਟ ਕਰਨਾ ਜਾਂ ਤੁਸੀਂ ਪਾਰਟਿਕੂਲਰ ਇਕੱਲੇ ਇਕੱਲੇ ਸ਼ੇਅਰ ਦੇ ਵਿੱਚ ਇਨਵੈਸਟ ਕਰਨਾ। ਤੇ ਅਖੀਰ ਦੇ ਵਿੱਚ ਇੱਕ ਲਾਸਟ ਗੱਲ, ਜੇ ਤੁਹਾਨੂੰ ਮੇਰਾ ਕੰਮ ਪਸੰਦ ਆ ਰਿਹਾ, ਜੇ ਤੁਹਾਨੂੰ ਲੱਗ ਰਿਹਾ ਕਿ ਮੈਂ ਥੋੜ੍ਹੀ ਬਹੁਤ ਮਿਹਨਤ ਕਰ ਰਿਹਾ ਤੇ ਉਹਦੇ ਨਾਲ ਤੁਹਾਨੂੰ ਵੀ ਕੋਈ ਬੈਨੀਫਿਟ ਮਿਲ ਰਿਹਾ, ਤਾਂ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਠੀਕ ਹੈ, ਤੇ ਕਮੈਂਟ ਜ਼ਰੂਰ ਕਰਿਓ ਤੇ ਲਾਈਕ ਜ਼ਰੂਰ ਕਰਿਓ। ਹੁਣ ਆਪਾਂ ਮਿਲਾਂਗੇ ਕਿਸੇ ਹੋਰ ਵੀਡੀਓ।